ਪੰਜਾਬ ਵਿਧਾਨ ਸਭਾ ਚੋਣਾਂ ਮੁਕੰਮਲ ਹੋਣ ਤੋਂ ਬਾਅਦ ਚੋਣ ਕਮਿਸ਼ਨ ਵੱਲੋਂ ਕੁਝ ਥਾਵਾਂ ਤੇ ਰੀ-ਪੋਲਿੰਗ ਦਾ ਐਲਾਨ ਕੀਤਾ ਗਿਆ, ਜਿਸ ਵਿੱਚ ਮਜੀਠਾ ਹਲਕਾ ਸ਼ਾਮਿਲ ਹੈ ਔਰ ਅੰਮ੍ਰਿਤਸਰ ਦੇ ਵਿੱਚ ਜੋ ਲੋਕ ਸਭਾ ਦੀ ਜਿਮਨੀ ਚੋਣ ਸੀ, ਉਸ ਨੂੰ ਲੈ ਕੇ ਵੀ ਕਈ ਥਾਵਾਂ ਤੇ ਦੁਬਾਰਾ ਪੋਲਿੰਗ ਹੋ ਰਹੀ ਹੈ। ਇਸ ਵੇਲੇ ਅੰਮ੍ਰਿਤਸਰ ਤੋਂ ਜੋ ਇਸ ਜਿਮਨੀ ਚੋਣ ਲਈ ਕਾਂਗਰਸ ਦੇ ਉਮੀਦਵਾਰ ਨੇ ਗੁਰਜੀਤ ਸਿੰਘ ਔਜਲਾ, ਉਹਨਾਂ ਤੋਂ ਜਾਣਦੇ ਹਾਂ। ਸਭ ਤੋਂ ਪਹਿਲਾਂ ਜੋ ਰੀ-ਪੋਲਿੰਗ ਦਾ ਐਲਾਨ ਹੋਇਆ ਹੈ, ਇਸ ਤੇ ਤੁਹਾਡੀ ਕੀ ਪ੍ਰਤੀਕਿਰਿਆ, ਕੀ ਕਿਸ ਤਰ੍ਹਾਂ ਦੇਖਦੇ ਹੋ ਇਸ ਫੈਸਲੇ ਨੂੰ?
ਦੇਖੋ, ਜਿਹੜਾ ਰੀਪੋਲਿੰਗ ਦਾ ਫੈਸਲਾ ਹੋਇਆ, ਮੈਂ ਜਿਹੜਾ ਇਲੈਕਸ਼ਨ ਕਮਿਸ਼ਨ ਹੈ, ਮੈਂ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਪਰ ਇੱਕ ਗੱਲ ਜ਼ਰੂਰ ਹੈ ਕਿ ਜਿਹੜੇ ਇੱਥੇ ਅਫਸਰ ਜਿਹੜੇ ਆਰਓ ਵਗੈਰਾ ਲਾਉਂਦੇ ਨੇ, ਇਹ ਸਾਰੇ ਪੰਜਾਬ ਦੇ ਜਿਹੜਾ ਕੇਡਰ ਹੁੰਦਾ ਉਹਦੇ ਚੋਂ ਲੈਂਦੇ ਨੇ ਔਰ ਇਹ ਸਾਰੇ ਪਿਛਲੇ ਦਸਾਂ ਸਾਲਾਂ ਤੋਂ ਕਾਫੀ ਇਹਨਾਂ ਦੇ ਨਾਲ ਇਹਨਾਂ ਦੀ ਗੰਢ ਧੁੱਪ ਰਹੀ ਹੈ ਮੌਜੂਦਾ ਸਰਕਾਰ ਦੇ ਨਾਲ, ਜਿਹੜੀ ਪਿੱਛੇ ਰਹੀ ਦਸਾਂ ਸਾਲਾਂ 'ਚ, ਕਿਉਂਕਿ ਲੋਕ ਸਭਾ ਹਲਕੇ 'ਚ ਕਾਫੀ ਜਗ੍ਹਾ ਮਸ਼ੀਨਾਂ ਖਰਾਬ ਰਹੀਆਂ ਸੀ, ਇਕੱਲੀਆਂ ਇੱਥੇ ਨਹੀਂ ਸੀ, ਮਜੀਠੇ 'ਚ ਕੋਈ ਵਿਧਾਨ ਸਭਾ ਦੀਆਂ ਵੀ ਸੀ। ਪਰ ਇੱਕ ਮਜੀਠੇ ਹਲਕੇ ਦੇ ਜਿਹੜੇ ਆਰਓ, ਉਹਨੇ ਇੰਨੀ ਵੱਡੀ ਰਿਪੋਰਟ ਬਣਾ ਕੇ ਭੇਜ ਦੇਣੀ ਕਿ ਇੱਥੇ ਬਹੁਤ ਵੱਡਾ ਹੋਇਆ, ਜਦ ਕਿ ਪਰਸੈਂਟੇਜ ਜਿਹੜੀਆਂ ਮਸ਼ੀਨਾਂ 'ਚ ਉਹ ਬੜੀ ਵਧੀਆ ਅਠੱਤਰ ਪਰਸੈਂਟ ਪਝੱਤਰ ਪਰਸੈਂਟ ਦੇ ਮਸ਼ੀਨਾਂ ਬੰਦ ਹੋਈਆਂ, ਕੋਈ ਮੁਸ਼ਕਿਲ ਵਾਲੀ ਗੱਲ ਨਹੀਂ। ਔਰ ਉਹਨੇ ਕਿਸੇ ਨਾ ਕਿਸੇ ਦੇ ਇਸ਼ਾਰੇ ਤੇ ਇਹ ਸਾਰਾ ਕੰਮ ਕੀਤਾ ਆ ਔਰ ਇਹ ਸੂਈ ਦੀ ਜਿਹੜੀ ਸ਼ੱਕ ਦੀ ਸੂਈ ਮੇਰੀ ਤੇ ਜ਼ਰੂਰ ਇਸ ਗੱਲ ਤੇ ਜਾਂਦੀ ਹੈ, ਕਿਉਂਕਿ ਬੜਾ ਅਮਨਪੂਰਵਕ ਤਰੀਕੇ ਨਾਲ ਸਾਰਾ ਚੋਣ ਪ੍ਰੋਸੈਸ ਕੰਪਲੀਟ ਹੋ ਗਿਆ ਸੀ। ਉਹਨਾਂ ਨੇ ਸੋਚਿਆ ਹੁਣ ਅਲੱਗ ਜੇ ਹੋ ਕੇ ਕਰਾ ਲਓ, ਦਸ ਬਾਰਾਂ ਬੂਥ ਉਹਨਾਂ ਦੇ ਪਾਲੇ, ਸੋਲਾਂ ਮੇਰੇ ਪਾ ਦਿੱਤੇ ਨੇ ਪਾਰਲੀਮੈਂਟ ਦੇ। ਚਲੋ ਮੇਰਾ ਤੇ ਖੈਰ ਕੋਈ ਏਡੀ ਵੱਡੀ ਗੱਲ ਨਹੀਂ, ਕਿਉਂਕਿ ਲੋਕਾਂ ਨੇ ਬਹੁਤ ਸਾਥ ਦਿੱਤਾ ਆ ਔਰ ਮੈਨੂੰ ਲੱਗ ਰਿਹਾ ਕਿ ਬੜੇ ਵੱਡੇ ਫਰਕ ਦੇ ਨਾਲ ਅਸੀਂ ਜਿੱਤਾਂਗੇ। ਪਰ ਜਿਹੜਾ ਮਜੀਠਾ ਵਿਧਾਨ ਸਭਾ ਹਲਕੇ ਦੀ ਇਲੈਕਸ਼ਨ ਦੀ ਗੱਲ ਆ, ਉਹ ਵੀ ਕੋਈ ਸ਼ੱਕ ਨਹੀਂ ਕਿ ਅਸੀਂ ਜਿੱਤਣੇ, ਬਟ ਜਿਹੜੀ ਉਹਨਾਂ ਦੇ ਮਨ 'ਚ ਹੋਊਗਾ ਵੀ ਸ਼ਾਇਦ ਅਸੀਂ ਦਸਾਂ ਬਾਰਾਂ ਬੂਥਾਂ ਦੇ ਨਾਲ ਅਸੀਂ ਦੁਬਾਰਾ ਕਰਾ ਕੇ ਸ਼ਾਇਦ ਕਿਤੇ ਨਾ ਕਿਤੇ ਉਹ ਅਫਸਰ ਚਾਹੁੰਦਾ ਹੋਊਗਾ ਵੀ ਇਹਨਾਂ ਨੂੰ ਫਾਇਦਾ ਹੋ ਜੇ।
ਜੇ ਅਸੀਂ ਲੋਕ ਸਭਾ ਦੀ ਗੱਲ ਕਰੀਏ, ਹੋਰ ਵੀ ਕਈ ਹਲਕੇ ਨੇ, ਉੱਥੇ ਵੀ ਕਈ ਦੇਰੀ ਦੇ ਨਾਲ ਜੋ ਹੈ ਪੋਲਿੰਗ ਦਾ ਪ੍ਰੋਸੈਸ ਸ਼ੁਰੂ ਹੋਇਆ ਸੀ।
ਔਰ
ਤੁਸੀਂ ਹੋਰ ਕਿਸੇ ਹਲਕੇ ਤੋਂ ਮੰਗ ਕੀਤੀ ਕਿ ਉੱਥੇ ਰੀਪੋਲਿੰਗ ਹੋਏ, ਤੇ ਜੇਕਰ ਇੱਥੇ ਹੀ ਕਰਾਈ ਜਾ ਰਹੀ ਹੈ, ਇਹ ਤੁਹਾਡੇ ਹੱਕ ਦੇ ਵਿੱਚ ਹੈ ਜਾਂ ਤੁਹਾਡੇ ਖਿਲਾਫ ਜਾ ਸਕਦੀ ਹੈ?
ਦੇਖੋ, ਅਸੀਂ ਕਿਤੇ ਮੰਗ ਨਹੀਂ ਕੀਤੀ ਰੀਪੋਲਿੰਗ ਦੀ, ਅਸੀਂ ਕੰਪਲੇਂਟ ਜ਼ਰੂਰ ਕੀਤੀਆਂ ਨੇ ਵੀ ਆਹ ਮੁਸ਼ਕਲ ਆਈ ਹੈ। ਦੇਖਣਾ ਹੁਣ ਅਫਸਰ ਸਾਹਿਬਾਨ ਨੇ ਉੱਥੇ ਵੀ ਜੇ ਪੋਲਿੰਗ ਘੱਟ ਹੋਈ ਹੈ, ਮਤਲਬ ਖਰਾਬ ਮਸ਼ੀਨ ਆ, ਜੇ ਪੰਜਾਹ ਪਰਸੈਂਟ ਪੰਤਾਲੀ ਪਰਸੈਂਟ ਹੋਈ ਹੈ ਤਾਂ ਜ਼ਰੂਰ ਕਰਾਉਣੀ ਚਾਹੀਦੀ ਹੈ। ਜੇ ਅਠੱਤਰ ਅੱਸੀ ਪਰਸੈਂਟ ਪੋਲਿੰਗ ਹੋ ਗਈ ਹੈ ਠੀਕ ਮਸ਼ੀਨ ਕਰਨ ਤੋਂ ਬਾਅਦ ਪਝੱਤਰ ਪਰਸੈਂਟ, ਤੇ ਮੇਰਾ ਖਿਆਲ ਫਿਰ ਤੇ ਏਡੀ ਕੋਈ ਲੋੜ ਨਹੀਂ ਗੱਲ ਨਹੀਂ ਗੀ। ਬਾਕੀ ਜਿੱਥੋਂ ਤੱਕ ਤੁਸੀਂ ਇਹ ਕਹਿ ਰਹੇ ਵੀ ਕਿਵੇਂ ਰਹੂਗਾ ਇਹਦਾ ਰਿਜ਼ਲਟ ਜਾਂ ਇਹਨੂੰ ਹਾਂ ਪੱਖੀ ਰਹੂਗੀ, ਇਹ 'ਚ ਕੋਈ ਸ਼ੱਕ ਨਹੀਂ। ਦੇਖੋ, ਵੋਟਾਂ ਲੋਕਾਂ ਪਾਉਣੀਆਂ ਨੇ, ਲੋਕਾਂ ਦਾ ਮਨ ਬਣਿਆ। ਕੁਛ ਬੰਦੇ ਜਿੱਦਾਂ ਹੁਣ ਜਿੱਦਾਂ ਸੱਤਾ ਦੇ ਨਸ਼ੇ 'ਚ, ਹੁਣ ਮੈਂ ਤਿੰਨ ਕੰਪੇਨ ਗਿਆ, ਤਿੰਨ ਜਿਹੜੇ ਆਜ ਤੱਕ ਔਰ ਐਨ ਡੀ ਟੀ ਵੀ ਔਰ ਜੀ ਪੰਜਾਬੀ ਦੇ ਉੱਤੇ ਡਿਬੇਟ ਦੇ ਉੱਤੇ, ਉਹਨਾਂ ਅਜੇ ਤੱਕ ਮੰਨਿਆ ਹੀ ਨਹੀਂ ਵੀ ਇੱਥੇ ਨਸ਼ਾ ਹੈਗਾ, ਚਿੱਟਾ ਹੈਗਾ। ਉਸੇ ਤਰੀਕੇ ਨਾਲ ਸ਼ਾਇਦ ਉਹਨਾਂ ਨੂੰ ਭੁਲੇਖਾ ਹੋਵੇ ਵੀ ਸ਼ਾਇਦ ਕਿਤੇ ਜਿਹੜੇ ਅਫਸਰ ਸਾਹਿਬਾਨ ਨੇ ਉਹਨਾਂ ਦੀ ਮਦਦ ਕਰਦੇ, ਜਿਹੜੇ ਆਰਓ ਲੱਗੇ ਨੇ ਉਹ ਪੰਜਾਬ ਕੇਡਰ ਤੋਂ ਨੇ ਸਾਰੇ, ਜਿਹੜੇ ਦਸ ਦਸ ਸਾਰੇ ਇੱਕ ਇੱਕ ਪੋਸਟਾਂ ਦੇ, ਉਹਨਾਂ ਸ਼ਾਇਦ ਕਿਹਾ ਹੋਊਗਾ ਵੀ ਅਸੀਂ ਬਾਰਾਂ ਦੀ ਤੁਹਾਡੀ ਫੇਰ ਕਰਵਾ ਦਿੰਦੇ ਹਾਂ। ਉਹਨਾਂ ਉਹਨਾਂ ਕੋਈ ਇਹੋ ਜਿਹੀ ਲੈਟਰ ਲਿਖ ਕੇ ਜਾਂ ਈਮੇਲ ਕੀਤੀ ਹੋਊ ਕਮਿਸ਼ਨ ਨੂੰ, ਕਮਿਸ਼ਨ ਨੂੰ ਕਰਨੀ ਪਈ ਆ।
ਤੁਸੀਂ ਲੋਕ ਸਭਾ ਦੇ ਜਿੰਨੇ ਵੀ ਹਲਕੇ ਨੇ ਉੱਥੇ ਚੋਣ ਪ੍ਰਚਾਰ ਕਰਦੇ ਰਹੇ, ਚੋਣ ਪ੍ਰਚਾਰ ਖਤਮ ਹੋ ਗਿਆ ਸੀ, ਚੋਣ ਦਾ ਜੋ ਪ੍ਰੋਸੈਸ ਪ੍ਰੋਸੈਸ ਸੀ, ਜੋ ਉਮੀਦਵਾਰਾਂ ਦੀ ਕਿਸਮਤ ਹੈ ਉਹ ਮਸ਼ੀਨਾਂ ਦੇ ਵਿੱਚ ਬੰਦ ਹੋ ਗਈ ਸੀ, ਪਰ ਇੱਕਦਮ ਫੇਰ ਦੁਬਾਰਾ ਜਦੋਂ ਇਹ ਐਲਾਨ ਆਇਆ, ਉਸ ਤੋਂ ਬਾਅਦ ਤੁਸੀਂ ਫੇਰ ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋ, ਇਹਦੇ ਬਾਰੇ ਕੀ ਕਹੋਗੇ?
ਦੇਖੋ, ਹੁਣ ਚੋਣ ਪ੍ਰਚਾਰ ਤੇ ਬੰਦ ਹੋ ਚੁੱਕਾ, ਅਸੀਂ ਤੇ ਸਿਰਫ ਚਾਰ ਬੰਦੇ ਆ, ਅਸੀਂ ਤੇ ਮਿਲਣ ਆਏ ਆਪਣੇ ਵਰਕਰ ਸਾਹਿਬਾਨ ਨੂੰ। ਜਿੱਦਾਂ ਹੁਣ ਡਿਊਟੀ ਆ ਸਾਡੀ, ਅਸੀਂ ਡਿਊਟੀ ਕਰ ਰਹੇ ਹਾਂ, ਉਹ ਕਰਾਂਗੇ।
ਇਹ ਤਾਂ ਉਦਾਂ ਹੀ ਹੋਇਆ ਵੀ ਜਿੱਦਾਂ ਪਤਾ ਹੋਵੇ ਵੀ ਕੰਧ ਨੂੰ, ਗਿੱਲੀ ਕੰਧ ਨੂੰ ਹੱਥ ਲੱਗ ਜੇ ਤੇ ਪਤਾ ਲੱਗ ਕਰੰਟ ਆਉਂਦਾ ਤੇ ਬੰਦਾ ਐਂ ਕਰਦਾ। ਐਦਾਂ ਹੀ ਉੱਠੇ ਆ, ਆਰਾਮ ਨਾਲ ਪਏ ਆ। ਉਹਨਾਂ ਕਿਹਾ ਜੀ ਇਲੈਕਸ਼ਨ ਆ, ਫਿਰ ਉਦਾਂ ਹੀ ਮੁੜ ਕੇ ਉੱਠੇ ਆ। ਬਾਕੀ ਕੋਈ ਚੱਕਰ ਨਹੀਂ, ਅਸੀਂ ਲੋਕਾਂ ਦੇ ਵਿਸ਼ਵਾਸ ਆ, ਸਾਨੂੰ ਆਪਣੇ ਕੰਮ ਤੇ ਵਿਸ਼ਵਾਸ ਆ, ਕੋਈ ਚੱਕਰ ਨਹੀਂ। ਸਾਨੂੰ ਇੰਡੀਅਨ ਲੋਕ ਪ੍ਰਣਾਲੀ ਦੇ ਵਿੱਚ ਯਕੀਨ ਹੈ, ਲੋਕਤੰਤਰ 'ਚ।
ਇਹ ਜਿਹੜੀ ਰੀ-ਪੋਲਿੰਗ ਹੈ ਕਾਂਗਰਸ ਦੇ ਹੱਕ ਦੇ ਵਿੱਚ ਜਾਏਗੀ, ਤੁਹਾਨੂੰ ਯਕੀਨ ਹੈ?
ਬਿਲਕੁਲ ਜਾਏਗੀ, ਹੰਡਰਡ ਪਰਸੈਂਟ ਜਾਏਗੀ।
ਇਹ ਹਨ ਗੁਰਜੀਤ ਸਿੰਘ ਔਜਲਾ। ਇਹਨਾਂ ਦਾ ਕਹਿਣਾ ਹੈ ਕਿ ਚੋਣ ਪ੍ਰਚਾਰ ਖਤਮ ਹੋ ਚੁੱਕਾ ਸੀ ਔਰ ਉਸ ਤੋਂ ਬਾਅਦ ਇਹ ਆਪਣੇ ਆਰਾਮ ਦੇ ਨਾਲ ਆਪਣੇ ਆਪਣੇ ਘਰਾਂ ਦੇ ਵਿੱਚ ਸਾਰੇ ਉਮੀਦਵਾਰ ਬੈਠੇ ਸੀ, ਪਰ ਜਿੱਦਾਂ ਹੀ ਐਲਾਨ ਹੋਇਆ ਕਿ ਰੀ-ਪੋਲਿੰਗ ਹੋ ਰਹੀ ਹੈ, ਉਸ ਤੋਂ ਬਾਅਦ ਇੱਕ ਝਟਕਾ ਜ਼ਰੂਰ ਇਹਨਾਂ ਨੂੰ ਲੱਗਾ, ਪਰ ਇਹਨਾਂ ਨੂੰ ਪੂਰੀ ਉਮੀਦ ਹੈ ਕਿ ਰੀ-ਪੋਲਿੰਗ ਦੇ ਵਿੱਚ ਵੀ ਕਾਂਗਰਸ ਨੂੰ ਬੜਤ ਮਿਲੇਗੀ, ਕਾਂਗਰਸ ਇੱਕ ਵੱਡੇ ਮਾਰਜਨ ਨਾਲ ਜਿੱਤੇਗੀ। ਪਰ ਇਹਨਾਂ ਦੇ ਦਾਅਵਿਆਂ ਦੇ ਵਿੱਚ ਕਿੰਨਾ ਦਮ ਹੈ ਜਾਂ ਮਜੀਠਾ ਦੇ ਲੋਕ ਰੀ-ਪੋਲਿੰਗ ਦੇ ਵਿੱਚ ਕਾਂਗਰਸ ਨੂੰ ਕਿੰਨਾ ਕੁ ਪਸੰਦ ਕਰਦੇ ਹਨ, ਇਸ ਲਈ ਸਾਨੂੰ ਗਿਆਰਾਂ ਮਾਰਚ ਦਾ ਮਾਰਚ ਦਾ ਇੰਤਜ਼ਾਰ ਕਰਨਾ ਪਵੇਗਾ। ਕੈਮਰਾਮੈਨ ਹਰਜਿੰਦਰ ਸਿੰਘ ਦੇ ਨਾਲ ਰਾਜੀਵ ਸ਼ਰਮਾ, A B P Sanjha, Majitha.